ਤਾਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਅੱਜ ਤੋਂ ਤਕਰੀਬਨ 3 ਦਿਨ ਪਹਿਲਾਂ ਉਸ ਨੌਜਵਾਨ ਨੂੰ ਭਰਤੀ ਕਰਵਾਇਆ ਗਿਆ ਸੀ ਤੇ ਇਲਾਜ ਦੌਰਾਨ ਉਸ ਨੌਜਵਾਨ ਦੀ ਜਿਹੜੀ ਤਬੀਅਤ ਖਰਾਬ ਹੋ ਜਾਂਦੀ ਹੈ ਤੇ ਜਦੋਂ ਹੀ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਦੱਸਦੀ ਕਿ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ, ਜਿਸ ਦੀ ਉਮਰ ਮਹਿਜ਼ 22 ਸਾਲ ਦੱਸੀ ਜਾ ਰਹੀ ਹੈ ਤੇ ਚਿੱਟੇ ਦਾ ਸ਼ੌਕੀਨ ਸੀ, ਚਿੱਟੇ ਦਾ ਆਦੀ ਸੀ, ਨਸ਼ਾ ਕਿਸੇ ਵੀ ਤਰੀਕੇ ਦੇ ਨਾਲ ਉਸ ਤੋਂ ਛੱਡਿਆ ਨਹੀਂ ਜਾ ਰਿਹਾ ਸੀ। ਇਸ ਕਰਕੇ ਪਰਿਵਾਰ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਉਸ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ ਭਰਤੀ ਤਾਂ ਕਰਵਾ ਦਿੱਤਾ ਗਿਆ। ਤਕਰੀਬਨ ਅੱਜ ਤੋਂ 3 ਦਿਨ ਪਹਿਲਾਂ ਉਸ ਨੂੰ ਦਾਖਲ ਕਰਵਾਇਆ ਗਿਆ ਸੀ ਤੇ ਉਸੇ ਦਰਮਿਆਨ ਉਸ ਦੀ ਤਬੀਅਤ ਖਰਾਬ ਹੋ ਜਾਂਦੀ ਹੈ ਤੇ ਇਲਾਜ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਦੱਸਦੀ ਕਿ ਪਿਛਲੇ ਕਈ ਸਾਲਾਂ ਤੋਂ ਚਿੱਟੇ ਕਰਨ ਦਾ ਆਦੀ ਸੀ ਤੇ ਹੁਣ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਤਾਂ ਬਿਲਕੁਲ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਤੇ ਉਹਨਾਂ ਦੇ ਘਰ ਦਾ ਜਿਹੜਾ ਚਿਰਾਗ ਹੈ ਉਹ ਵੀ ਬੁਝ ਚੁੱਕਿਆ। ਤਾਂ ਬਿਲਕੁਲ ਨਸ਼ੇ ਦੇ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਹੈ ਜਿਹੜੀ ਇਸ ਕਦਰ ਘਟਣ ਦਾ ਨਾਮ ਨਹੀਂ ਲੈ ਰਹੀ ਹੈ।
ਹਾਂਜੀ, ਕੀ ਹੋਇਆ ਜੀ?
ਚਿੱਟਾ ਲਾਉਂਦਾ ਸੀ ਸੈਂਟਰ 'ਚ। ਇੱਥੇ ਹੀ ਛੱਡ ਕੇ ਗਏ ਸੀ ਪਰਸੋਂ ਚੌਥੇ ਵੀ, ਪਰਸੋਂ ਹੀ ਛੱਡ ਕੇ ਗਏ ਸੀਗੇ। ਤੇ ਉਹ ਸਾਨੂੰ ਅੱਜ ਸੁਬਾਹ ਫੋਨ ਆਇਆ ਸੀ, ਕਹਿੰਦੇ ਬਹੁਤ ਜ਼ਿਆਦਾ ਢਿੱਲਾ ਹੈਗਾ। ਅਸੀਂ ਫਿਰ ਸੁਬਾਹ ਤਾਂ ਆਏ ਸੀ, ਤਾਂ ਕਰਕੇ ਫਿਰ ਸਾਨੂੰ ਇੱਥੇ ਆ ਕੇ ਦੱਸਿਆ ਉਹਦੀ ਡੈਥ ਹੋ ਗਈ।
ਕਿੰਨੀ ਕੁ ਉਮਰ ਸੀ ਉਹਦੀ?
ਹੈਗਾ ਜੀ 22 ਕੁ ਸਾਲ।
ਕਿੰਨੇ ਜਵਾਕ ਸੀ?
ਜਵਾਕ ਤਿੰਨ ਭੈਣਾਂ ਸੀਗੀਆਂ, ਇਕੱਲਾ ਭਰਾ ਸੀ।
ਮਤਲਬ ਕਿੰਨਾ ਕੁ ਔਖਾ ਲੱਗਦਾ ਇਕੱਲਾ ਇਕੱਲਾ ਪੁੱਤ ਹੋਵੇ, ਅਜਿਹੇ ਹਾਲਾਤ?
ਬਹੁਤ ਲੱਗਦਾ, ਬਹੁਤ ਲੱਗਦਾ। ਮੈਨੂੰ ਪੁੱਛ ਕੇ ਤੇ ਕਮਲੀ ਹੋਈ ਪਿਆ, ਹਾਏ ਕਮਲੀ ਹੋਈ ਪਿਆ। ਮੈਨੂੰ ਦੱਸਣਾ ਨਹੀਂ ਆਉਂਦਾ ਬੱਚਾ। ਹਾਏ ਕੱਲਾ ਕੱਲਾ ਸੀ, ਉਹਦੇ ਤਿੰਨ ਭੈਣਾਂ ਸੀ।
ਜੀ, ਕੀ ਨਾਮ ਕੀ ਆਪਣਾ?
ਮੇਰਾ ਨਾਮ ਜਸ਼ਨ ਸਿੰਘ ਜੀ।
ਕੀ ਹੋਇਆ ਕਿ ਆਪਣੇ ਉੱਪਰ?
ਉਹ ਮੇਰਾ ਬ੍ਰਦਰ ਸੀਗਾ ਜੀ, ਉਹ ਚਿੱਟਾ ਲਾਉਂਦਾ ਸੀਗਾ ਜੀ ਵਾਈਟ, ਤੇ ਇਸ ਕਰਕੇ ਹੀ ਪਰਸੋਂ ਹੀ 400 ਕਿੱਲੇ ਚ ਦਾਖਲ ਕੀਤਾ ਸੀਗਾ ਜੀ। ਤੇ ਜੀ ਰਾਤ ਉਹ ਬਿਮਾਰ ਹੋ ਗਿਆ ਜੀ, ਕਹਿੰਦੇ ਬਾਂਹ 'ਚ ਦਰਦ ਦੁਰਦ ਉੱਠਿਆ ਜੀ ਕਹਿੰਦੇ, ਤੇ ਜੀ ਐਕਸਪਾਇਰ ਹੋ ਗਿਆ ਜੀ।
ਕਿੰਨੇ ਟਾਈਮ ਤੋਂ ਨਸ਼ਾ ਕਰਦਾ ਸੀ ਉਹ?
ਉਹਨੂੰ ਹੋ ਗਈ 5-6 ਸਾਲ ਹੋ ਗਏ ਜੀ।
ਕਿੰਨੀ ਕੁ ਉਮਰ ਸੀ ਉਹਦੀ?
ਉਮਰ ਜੀ 22-23 ਸਾਲ ਸੀ।
ਕੰਮ ਕੀ ਕਰਦਾ ਸੀ?
ਕੰਮ ਤਾਂ ਜੀ ਪੱਲੇਦਾਰੀ ਕਰਦਾ ਸੀਗਾ ਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਇਸ ਤਰ੍ਹਾਂ ਦਾ?
ਜੀ ਸਾਨੂੰ ਤਾਂ ਫੋਨ ਆਇਆ ਸੀਗਾ ਜੀ, ਤੇ ਫਿਰ ਜੀ ਅਸੀਂ ਜਦੋਂ ਮਾਰਨਿੰਗ ਟਾਈਮ ਆ ਕੇ ਦੇਖਿਆ ਜੀ, ਫਿਰ ਸਾਨੂੰ ਦੱਸਿਆ ਉਹਨਾਂ ਨੇ ਜੀ ਐਕਸਪਾਇਰ ਹੋ ਗਏ।
ਕਿੰਨੇ ਭੈਣ ਭਾਈ ਸੀ ਉਹ?
ਜੀ ਤਿੰਨ ਭੈਣਾਂ ਸੀ, ਇੱਕ ਭਰਾ ਸੀਗਾ ਜੀ।
ਜੈਸਾ ਕਿ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਸੀ ਨੌਜਵਾਨ ਦੀ ਮੌਤ ਹੋਈ ਹੈ, ਕੀ ਕਾਰਨ ਕੀ ਉਹਦਾ?
ਤੇ ਪੇਸ਼ੈਂਟ ਕੋਈ ਸਵੇਰੇ ਕੋਈ ਸੀਰੀਅਸ ਪੇਸ਼ੈਂਟ ਹੋਇਆ ਸੀ ਉੱਥੇ ਰੀਹੈਬ 'ਚ, ਉਹਨੂੰ ਐਮਰਜੈਂਸੀ ਸ਼ਿਫਟ ਕੀਤਾ ਗਿਆ ਤੇ ਐਮਰਜੈਂਸੀ 'ਚ ਉਹਦੀ ਸਵੇਰੇ ਇਲਾਜ ਦੌਰਾਨ ਉਹਦੀ ਮੌਤ ਹੋ ਗਈ ਹੈ ਔਰ ਨਸ਼ੇ ਦਾ ਆਦੀ ਸੀ, ਇਲਾਜ ਦੌਰਾਨ ਉਹਦੀ ਮੌਤ ਹੋਈ ਹੈ ਤੇ ਬਸ ਠੀਕ ਹੈ, ਉਹ ਕੋਈ ਉਦੋਂ ਬਾਕੀ ਰੋਗਾਂ ਨਾਲ ਪੀੜਤ ਸੀਗਾ ਤੇ ਕੋਈ ਗੱਲ ਨਹੀਂ ਜਿਹੜਾ ਹੋਇਆ ਹੈ ਤੇ ਬਾਕੀ ਦੇਖ ਰਹੇ ਹਾਂ ਕੀ ਕਾਰਨ ਸੀ ਉਹਦੇ।
ਕਦੋਂ ਦਾਖਲ ਸੀ, ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਉਮਰ 25-30 ਸਾਲ ਦੀ ਸੀ। ਪਹਿਲਾਂ ਆਪਣਾ ਡੀ ਐਡਿਕਸ਼ਨ ਦਾਖਲ ਰਿਹਾ, ਕਾਫੀ ਵਾਰ ਦਾਖਲ ਹੋਇਆ ਤੇ ਅਕਸਰ ਜਿਹੜੇ ਮਰੀਜ਼ ਹੁੰਦੇ ਉਹਨਾਂ ਨੂੰ ਹੋਰ ਬਿਮਾਰੀਆਂ ਵੀ ਨਾਲ ਹੁੰਦੀਆਂ, ਕੋਈ ਹਾਰਟ ਦੀ ਠੀਕ ਆਈਵੀ ਹੈਰੋਇਨ ਦਾ ਆਦੀ ਸੀ ਮਰੀਜ਼, ਮੁਕਤਸਰ ਜ਼ਿਲ੍ਹੇ ਦਾ ਮਰੀਜ਼ ਸੀ। ਦੇਖੋ, ਇਹ ਹੁੰਦੀ ਤਾਂ ਬੜੀ ਮੰਦਭਾਗੀ ਘਟਨਾ ਹੈ, ਪਰਿਵਾਰ ਨਾਲ ਵੀ ਔਖੀ ਹੈ, ਪਰ ਠੀਕ ਹੈ, ਦੇਖਦੇ ਹਾਂ ਕੀ ਕਾਰਨ ਸੀ ਉਹਦੇ ਹੋਰ।